ਲਾਈਨ ਇਹਦੀ ਵਧੇ ਹਨਾ, ਵੀ ਉਹ ਪੈਸਿਆਂ ਤੱਕ ਦਾ ਮਤਲਬ ਨਹੀਂ।
ਵਧੇ। ਆਪਾਂ ਤਾਂ ਇਹ ਚਾਹੁੰਦੇ ਆ ਵੀ ਇਹ ਪੈਸਿਆਂ ਤੱਕ ਦਾ ਮਤਲਬ।
ਹਾਂ, ਇਹ ਗੱਲ ਠੀਕ ਹੈ, ਪਹਿਲੀ ਵਾਰ।
ਵੇਰੀ ਗਏ ਸੀਗੇ ਜੀ। ਸਾਨੂੰ ਮਤਲਬ ਵੀ ਹੈ ਨਹੀਂ ਉਸ ਟਾਈਮ ਤੇ ਤਾਂ ਜੀ ਸਾਡਾ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਸੀਗਾ।
ਮਤਲਬ ਕੱਦ ਉੱਚਾ ਹੁੰਦਾ ਹੈਗਾ। ਅੱਛਾ।
ਹਾਂਜੀ, ਜਦੋਂ ਮਤਲਬ ਵੀ ਇਹਦੇ ਲਾਲ ਫੁੱਲ ਵੱਜ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਮੰਡੀਰਾਂ ਵਾਲੇ ਪਿੰਡ ਦੇ ਵਿੱਚ ਪਹੁੰਚੇ ਹਾਂ, ਬਾਘਾ ਪੁਰਾਣਾ ਨੇੜੇ ਰਹਿ ਜਾਂਦਾ ਬਾਈ ਤੇਜਿੰਦਰ ਕੋਲੇ, ਤੇ ਆਪਾਂ ਸਵਾਗਤ ਕਰਦੇ ਹਾਂ ਸਾਰੀ ਪੰਚਾਇਤ ਦਾ। ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਬਾਈ ਦਰਸ਼ਕਾਂ ਨੂੰ ਪਹਿਲਾਂ ਤਾਂ ਆਪਣਾ ਪਿੰਡ ਦਾ ਵੇਰਵਾ ਜਿਹਾ ਦੱਸ ਦਈਏ ਵੀ ਕਿੱਥੇ ਜੇ ਰਹਿ ਜਾਂਦਾ।
ਆਪਣਾ ਪਿੰਡ ਜੀ ਬਾਘਾ ਪੁਰਾਣਾ ਦੇ ਨਜ਼ਦੀਕ ਰਹਿ ਜਾਂਦਾ, ਪੰਜ ਕਿਲੋਮੀਟਰ ਤੋਂ।
ਠੀਕ ਹੈ ਜੀ,
ਬਾਘਾ ਪੁਰਾਣਾ ਤੋਂ ਪੰਜ ਕਿਲੋਮੀਟਰ ਪੈਂਦਾ ਜੀ ਆਪਣਾ ਪਿੰਡ।
ਠੀਕ ਹੈ।
ਮੰਡੀਰਾਂ ਵਾਲਾ ਨਵਾਂ ਜੀ, ਨਵਾਂ।
ਨਵਾਂ ਨਵਾਂ ਮੰਡੀਰਾਂ ਵਾਲਾ ਆ ਗਿਆ।
ਹਾਂਜੀ ਹਾਂਜੀ, ਇਹ ਗਿੱਲਾਂ ਤੋਂ ਦੋ ਕਿਲੋਮੀਟਰ।
ਠੀਕ ਹੈ ਜੀ,
ਹਾਂਜੀ, ਬਾਘਾ ਪੁਰਾਣਾ ਤੋਂ ਗਿੱਲ, ਗਿੱਲ ਤੋਂ ਦੋ ਕਿਲੋਮੀਟਰ ਆਪਣਾ ਪਿੰਡ ਰਹਿ ਜਾਂਦਾ ਜੀ।
ਠੀਕ ਹੈ ਬਾਈ ਤੇਜਿੰਦਰ। ਜੇ ਹੁਣ ਬਾਈ ਤੇਜਿੰਦਰ ਆਪਣੇ ਜਾਨਵਰ ਦੀ ਗੱਲ ਕਰੀਏ, ਨੀਲੀ ਰਾਵੀ ਦੇ ਵਿੱਚੋਂ ਜਿਹੜਾ ਝੋਟਾ ਆਪਣਾ ਪਹਿਲੇ ਨੰਬਰ ਦੇ ਉੱਤੇ ਆਇਆ ਬੀ ਐਫ ਏ ਮੇਲੇ ਤੋਂ ਹਨਾ, ਸਾਨੂੰ ਉਹਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ ਵੀ ਉਹ ਮਤਲਬ ਉਹਦੀ ਮਾਂ ਦਾ ਰਿਕਾਰਡ ਕੀ ਸੀਗਾ ਤੇ ਕਿਹੜੀ ਇਹ ਲਾਈਨ ਹੈ ਜੀ।
ਹਾਂਜੀ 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 ਬਾਈ ਜੀ, ਇਹ ਨੀਲੀ ਰਾਵੀ ਲੈਣ ਆ ਜੀ, ਮਤਲਬ ਵੀ ਬਾਦਸ਼ਾਹ ਦਾ ਬੱਚਾ ਜੀ ਆਪਣੇ ਵਾਲਾ।
ਇਹ ਰੋਡਿਆਂ ਵਾਲੇ
ਰੋਡਿਆਂ ਵਾਲੇ ਜਗਜੀਤ ਸਿੰਘ ਕੋਲ, ਬਾਈ ਜੀ ਕੋਲ ਹੈਗਾ ਵਾ ਬਾਦਸ਼ਾਹ।
ਬਾਦਸ਼ਾਹ ਝੋਟਾ,
ਹਾਂ, ਬਾਦਸ਼ਾਹ ਝੋਟਾ, ਉਹਦਾ ਬੱਚਾ ਜੀ ਇਹ।
ਉਹਦਾ ਬੱਚਾ ਡਾਇਰੈਕਟ ਕ੍ਰਾਸ ਦਾ ਆ ਗਿਆ ਹਨਾ ਮੈਨੂੰ ਲੱਗਦਾ।
ਇਹ ਨਹੀਂ ਟੀਕਾ ਤਰਾਇਆ ਸੀ ਜੀ, ਆਪਣੇ ਕੋਲੇ ਮੱਝ ਆਪਦੇ ਕੋਲੇ ਸੀ ਤੇ ਉੱਥੋਂ ਟੀਕਾ ਲਿਆ ਕੇ ਅਸੀਂ ਧਰਾਇਆ ਸੀ, ਉਹਨਾਂ ਕੋਲੋਂ ਟੀਕਾ ਲਿਆਂਦਾ ਸੀਗਾ, ਡਾਕਟਰ ਤੋਂ ਧਰਾਤਾ ਸੀ।
ਅੱਛਾ ਟੀਕਾ, ਠੀਕ ਹੈ ਜੀ, ਠੀਕ ਹੈ। ਇਹ ਰੋਡਿਆਂ ਵਾਲੇ ਮਤਲਬ ਮੈਨੂੰ ਐਂ ਲੱਗਦਾ ਵੀ ਕਈ ਝੋਟੇ ਹੋਏ ਨੇ ਹਨਾ, ਵੀ ਲਾਈਨਾਂ ਇਹ ਕਈ ਨੇ, ਤੇ ਉਹ ਬਾਦਸ਼ਾਹ ਮੈਨੂੰ ਲੱਗਦਾ ਬਾਈ ਕੋਲੇ ਹਜੇ ਵੀ ਮਤਲਬ ਹੈਗਾ।
ਹਾਂਜੀ ਹਾਂਜੀ, ਬਾਦਸ਼ਾਹ ਹੈਗਾ, ਬਾਦਸ਼ਾਹ ਹੈਗਾ ਜੀ ਹਜੇ ਮੌਜੂਦ ਆ ਜੀ।
ਠੀਕ ਹੈ, ਉਹ ਬਾਈ ਦਾ ਨਾਮ ਮੈਨੂੰ ਲੱਗਦਾ ਜੱਗਾ, ਜੱਗਾ ਹਨਾ, ਜੱਗੇ ਦੇ ਨਾਮ ਤੇ ਮਸ਼ਹੂਰ ਹੋਇਆ।
ਹਾਂਜੀ, ਜਗਜੀਤ ਸਿੰਘ ਜੱਗਾ ਜੀ। ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਮਾਂ ਦਾ ਰਿਕਾਰਡ ਕੀ ਸੀਗਾ ਵੀ ਜੀ, ਵੀ ਆਪਾਂ ਕਿੱਥੋਂ ਲੈਤੀ ਸੀ ਕਿ ਘਰੋਂ ਸੀ?
ਇਹ ਮਾਂ ਘਰ ਦੀ ਸੀਗੀ ਜੀ, ਘਰ ਦੀ ਝੋਟੀ ਸੀ ਆਪਣੀ, ਤੇ ਜਾਣੀ ਕਿ ਟੀਕਾ ਉੱਥੋਂ ਲਿਆ ਕੇ ਧਰਾਇਆ ਸੀਗਾ ਜੀ।
ਠੀਕ ਹੈ ਜੀ, ਠੀਕ ਹੈ। ਹਾਂ, ਤੇ ਦੁੱਧ ਕਿੰਨਾ ਕੁ ਸੀਗਾ ਜੀ?
ਦੁੱਧ ਸੀਗਾ ਜੀ ਉਹਦੇ ਥੱਲੇ ਵੀਹ ਪਲੱਸ ਸੀਗਾ ਜੀ।
ਵੀਹ ਪਲੱਸ।
ਹਾਂਜੀ ਹਾਂਜੀ,
ਉਦੋਂ ਮੈਨੂੰ ਐਂ ਲੱਗਦਾ ਵੀ ਚਬਾਈਆਂ ਚਬੂਈਆਂ ਵਾਲਾ ਤਾਂ ਰਿਵਾਜ ਹੈ ਨਹੀਂ ਸੀ ਹਨਾ।
ਨਾ ਜੀ ਨਾ, ਚਵਾਈਆਂ ਵਾਲਾ ਕਿੱਥੇ ਸੀਗਾ ਜੀ ਉਦੋਂ, ਤੇ ਮਤਲਬ ਉਹਦੇ ਕੋਈ ਥਣ ਦੇ ਵਿੱਚ ਪ੍ਰੋਬਲਮ ਆ ਗਈ ਸੀ, ਉਹਦਾ ਹੀ ਸੇਲ ਕਰਤੀ ਸੀਗੀ।
ਹਾਂ ਹਾਂ ਹਾਂ, ਅੱਛਾ ਸੇਲ ਕਰਤੀ ਸੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਹ ਸੋਹਣਾ ਬਹੁਤ ਆ ਹਨਾ,
ਹਾਂਜੀ, ਫਿਰ ਐਵੇਂ ਆਈ ਚੰਗੀ ਬਰੀਡ ਦਾ ਬੱਚਾ ਜੀ ਫਿਰ।
ਚੰਗੀ ਬਰੀਡ ਤੇ ਗਿਆ ਹਨਾ ਝੋਟੇ ਦੇ, ਮੈਨੂੰ ਲੱਗਦਾ ਵੀ ਜ਼ਿਆਦਾ ਇਹਦੇ ਮਤਲਬ ਜਿਹੜੇ ਗਏ ਆ ਹਨਾ।
ਹਾਂਜੀ ਹਾਂਜੀ ਹਾਂਜੀ, ਜੋ ਵੀ ਆਏ ਹਾਂਜੀ ਗੁਣ ਦੇ ਹੈਗੇ ਆ ਆਪਦੇ, ਮਤਲਬ ਵੀ ਬਾਪ ਵਾਲੇ ਆ ਇਹਦੇ ਚ।
ਹਾਂ, ਤੇ ਬਾਈ ਤੇਜਿੰਦਰ ਇੱਕ ਗੱਲ ਹੋਰ ਦੱਸੋ ਵੀ ਜਦੋਂ ਤੁਸੀਂ ਮੇਲੇ ਲੈ ਕੇ ਗਏ ਹਨਾ, ਤੇ ਪਹਿਲੇ ਨੰਬਰ ਦੇ ਉੱਤੇ ਜਦੋਂ ਝੋਟਾ ਉੱਥੇ ਰਿੰਗ ਦੇ ਵਿੱਚ ਤੁਸੀਂ ਮਤਲਬ ਆ ਗਿਆ ਪਹਿਲੇ ਨੰਬਰ ਤੇ, ਤੁਹਾਨੂੰ ਆਸ ਸੀਗੀ ਕਿ ਮਤਲਬ ਮਨ ਚ ਕਿਵੇਂ ਸੀਗਾ?
ਹਾਂਜੀ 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 ਵੀਰ ਜੀ, ਅਸੀਂ ਨਾ ਪਹਿਲੀ ਵਾਰ ਹੀ ਗਏ ਸੀਗੇ ਜੀ, ਸਾਨੂੰ ਮਤਲਬ ਵੀ ਹੈ ਨਹੀਂ ਸੀਗਾ ਐ ਵੀ।
ਠੀਕ ਹੈ, ਪਹਿਲੀ ਵਾਰ।
ਵੀ ਅਸੀਂ ਹਾਂ ਹਾਂ ਹਾਂ, ਠੀਕ ਹੈ
ਆਪਦੇ ਲਈ ਤਾਂ ਤਕਰੀਬਨ ਹਰੇਕ ਹੀ ਜਾਂਦਾ ਜੀ ਵੀ ਸਾਡਾ ਪਹਿਲੇ ਨੰਬਰ ਤੇ ਆਵੇ, ਪਰ ਸਾਨੂੰ ਇੰਨਾ ਹੈ ਨਹੀਂ ਸੀਗਾ ਵੀ ਵੀ ਸਾਡਾ ਇਹ ਜਾਨਵਰ ਵੀ ਕਿਸੇ ਪਹਿਲੇ ਨੰਬਰ ਤੇ ਆਊਗਾ।
ਠੀਕ ਹੈ, ਪਹਿਲੇ ਨੰਬਰ ਤੇ ਆ ਜਾਊਗਾ। ਠੀਕ ਹੈ।
ਹਾਂਜੀ
ਤੇ ਬਾਈ ਜਿਵੇਂ ਹੁਣ ਮੈਂ ਰਿੰਗ 'ਚ ਵੀ ਦੇਖਿਆ ਹਨਾ, ਵੀ ਬਾਈ ਬੱਬੇ ਵਰਗੇ, ਜੱਗੇ ਵਰਗੇ ਸਾਰੀ ਫੁੱਲ ਸਪੋਰਟ ਰਹੀ ਹੈ ਹਨਾ।
ਹਾਂਜੀ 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 ਪੂਰੀ ਗਾਈਡਸ ਕੀਤੀ ਹੈ ਉਹਨਾਂ ਨੇ ਸਾਨੂੰ, ਮਤਲਬ ਵੀ ਜੋ ਇਹਦੀ ਖੁਰਾਕ ਵਗੈਰਾ ਜੋ ਕੁਛ ਹੈ, ਉਹ ਤਿਆਰੀ ਦੂਰੀ ਦੇ ਵਿੱਚ ਇਹਦਾ ਜਾਣੀ ਕਿ ਜੋ ਪੂਰਾ ਯੋਗਦਾਨ ਹੈ ਜੀ ਉਹਨਾਂ ਦਾ।
ਠੀਕ ਹੈ, ਪੂਰਾ ਯੋਗਦਾਨ ਹਨਾ।
ਹਾਂਜੀ ਹਾਂਜੀ
ਮੈਂ ਦੇਖਿਆ ਬਾਈ ਨੂੰ ਜਿਵੇਂ ਉਹਨਾਂ ਨੇ ਰਿੰਗ ਦੇ ਵਿੱਚ ਵੀ ਉਹਨਾਂ ਨੇ ਤੋਰਿਆ।
ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਜੀ ਵੀ ਤੁਸੀਂ ਝੋਟਾ ਤਿਆਰ ਕਰੋ।
ਠੀਕ ਹੈ, ਕਿਉਂ ਉਹ ਠੀਕ ਹੈ,
ਅਸੀਂ ਉਹਨਾਂ ਕੋਲੇ ਗੱਲ ਕੀਤੀ ਵੀ ਬਾਦਸ਼ਾਹ ਦਾ ਬੱਚਾ ਸਾਡੇ ਕੋਲੇ, ਉਹਨਾਂ ਨੇ ਮਤਲਬ ਵੀ ਸਾਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਇਹਨੂੰ ਤਿਆਰ ਕਰੋ।
ਲੈ ਕੇ ਜਾਓ, ਲੈ ਕੇ ਵੀ ਜਾਓ ਹਨਾ।
ਹਾਂਜੀ, ਪਹਿਲਾਂ ਤੋਂ ਜਾਣੀ ਕਿ ਹੋ ਗਿਆ ਸਾਲ ਦੇ ਨੇੜੇ ਹੋ ਗਿਆ ਪ੍ਰੇਰਿਤ ਕੀਤੇ ਨੂੰ ਵੀ ਤੁਸੀਂ ਇਹਨੂੰ ਤਿਆਰ ਕਰੋ, ਰਿੰਗ 'ਚ ਜਾਊਗਾ, ਲੈ ਕੇ ਆਊਗਾ ਕੁਛ।
ਠੀਕ ਹੈ ਠੀਕ ਹੈ, ਕੁਛ ਨਾ ਕੁਛ ਉਹਨਾਂ ਨੂੰ ਮਤਲਬ ਨਾ ਜਿਵੇਂ ਘਰੇ ਖੜੇ ਮਤਲਬ ਜਾਨਵਰ ਦੀ ਆਪਾਂ ਨੂੰ ਨਹੀਂ ਪਤਾ ਲੱਗਦਾ ਕਈ ਵਾਰੀ, ਦੂਜੇ ਨੂੰ ਵੱਧ ਆਸ ਹੁੰਦੀ ਆ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਜਿਵੇਂ ਆਪਾਂ ਦੇਖਿਆ ਜਿਵੇਂ ਹੁਣ ਪਹਿਲੇ ਨੰਬਰ ਤੇ ਲਾਲ ਫੁੱਲ ਇਹਦੇ ਮੱਥੇ ਤੇ ਲੱਗਿਆ, ਕਿੱਡਾ ਸੋਹਣਾ ਲੱਗਦਾ, ਨਾਂ ਵੀ ਬਣਦਾ ਹਨਾ, ਵੀ ਫਲਾਨੇ ਪਿੰਡ ਯਾਰ ਇੱਕ ਝੋਟਾ ਹੈਗਾ ਨੀਲੀ ਰਾਵੀ ਦੇ ਵਿੱਚੋਂ ਵੀ ਫਲਾਨੇ ਮੇਲੇ ਤੋਂ ਪਹਿਲੇ ਨੰਬਰ ਤੇ ਉੱਤੇ ਆਇਆ ਹਨਾ।
ਹਾਂਜੀ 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 ਹਾਂਜੀ
ਉਹ ਨਾਲੇ ਤਾਂ ਆਪ ਦਾ ਵੀ ਮਤਲਬ ਕੱਦ ਉੱਚਾ ਹੁੰਦਾ ਹੈਗਾ।
ਹਾਂਜੀ ਹਾਂਜੀ ਉਸ ਟਾਈਮ ਤੇ ਤਾਂ ਜੀ ਸਾਡਾ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਸੀਗਾ।
ਅੱਛਾ,
ਹਾਂਜੀ, ਜਦੋਂ ਮਤਲਬ ਵੀ ਇਹਦੇ ਲਾਲ ਫੁੱਲ ਵੱਜ ਗਿਆ, ਉਦੋਂ ਸਾਨੂੰ ਕੁਛ ਨਹੀਂ ਪਤਾ ਲੱਗਦਾ ਸੀ ਵੀ ਹਾਂਜੀ ਕੀ, ਹਾਂਜੀ ਕਿੱਥੇ ਪੈਰ ਧਰ ਗਿਆ।
ਹਾਂ, ਵੀ ਕਿੱਥੇ ਪੈਰ ਧਰ ਗਏ ਹਨਾ। ਖੁਸ਼ੀ ਦਾ ਮਤਲਬ ਜਿਹੜੇ ਹੁੰਦੇ ਪਲ ਉਹ ਮਤਲਬ ਜਿਹੜਾ ਬੰਦਾ ਹੰਢਾਉਂਦਾ ਉਹਨੂੰ ਹੀ ਪਤਾ ਹੁੰਦਾ ਵੀ ਹਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ ਹਨਾ।
ਹਾਂਜੀ, ਉਹਨੂੰ ਹੀ ਪਤਾ ਹੁੰਦਾ ਜੀ। ਹਾਂਜੀ ਹਾਂਜੀ
ਤੇ ਹੁਣ ਜਿਵੇਂ ਆਪਾਂ ਇਹਦੀ ਗੱਲ ਕਰੀਏ ਬਈ ਬਲੱਡ ਲਾਈਨ ਤਾਂ ਦੇਖੋ ਵਧੀਆ ਆਈ ਆਈ ਗਈ ਹਨਾ। ਤੇ ਅੰਦਰ ਬਈ ਟੀਕਿਆਂ ਦੀ ਗੱਲ ਕਰੀਏ, ਸੀਮਨ ਜਿਹੜਾ ਹੈਗਾ ਤਿਆਰ ਕਰਵਾਉਣ ਦੀ ਕੋਈ ਸੋਚੀ ਆ?
ਹਾਂਜੀ ਹਾਂਜੀ, ਵੀਹ ਕੁ ਦਿਨ ਦੇ ਵਿੱਚ ਵਿੱਚ ਸੀਮਨ ਤਿਆਰ ਹੋ ਜੂਗਾ ਜੀ
ਵੀਹ ਦਿਨਾਂ ਦੇ ਵਿੱਚ ਵਿੱਚ ਹੋ ਜਾਊਗਾ ਸੀਮਨ ਤਿਆਰ।
ਉਹ। ਹਾਂਜੀ ਹਾਂਜੀ
ਠੀਕ ਹੈ। ਤੇ ਇੱਕ ਜਿਵੇਂ ਹੁੰਦਾ ਵੀ ਆਪਾਂ ਡਾਇਰੈਕਟ ਕ੍ਰਾਸ ਦੇ ਉੱਤੇ ਇਹ ਇਹਨਾਂ ਨੂੰ ਡਾਇਰੈਕਟ ਕ੍ਰਾਸ ਦੇ ਉੱਤੇ ਵੀ ਛੱਡਾਂਗੇ ਕਿ ਨਹੀਂ?
ਹਾਂਜੀ, ਡਾਇਰੈਕਟ ਕ੍ਰੋਸ ਜੇ ਕੋਈ ਵੀਰ ਭਰਾ ਚਾਹਵੇ ਤਾਂ ਕਰਵਾ ਸਕਦਾ ਜੀ।
ਹਾਂ, ਠੀਕ ਹੈ।
ਹਾਂਜੀ,
ਇੱਕ ਜਿਵੇਂ ਹੁਣ ਤੁਸੀਂ ਮੈਨੂੰ ਪਹਿਲਾਂ ਬੈਠੇ ਸੀ ਆਪਾਂ ਗੱਲਾਂ ਕਰੀ ਜਾਂਦੇ ਸੀ, ਉਦੋਂ ਕਹਿੰਦੇ ਸੀਗੇ ਵੀ ਜੇ ਕੋਈ ਸੌ ਕਿਲੋਮੀਟਰ ਤੋਂ ਦੂਰ ਆਉਂਦਾ ਤੇ ਉਹਦੇ ਵਾਸਤੇ ਦੱਸੋ ਤੁਸੀਂ।
ਜਿਵੇਂ ਸੌ ਕਿਲੋਮੀਟਰ ਤੋਂ ਕੋਈ ਦੂਰ ਆਉਂਦਾ, ਉਹਦੇ ਵਾਸਤੇ ਫੁੱਲ ਛੋੜ ਹੋਊਗੀ।
ਠੀਕ ਹੈ ਠੀਕ ਹੈ, ਵੀ ਆਉਂਦਾ ਆਪਦਾ ਖਰਚਾ ਪਾਣੀ ਕਰਕੇ ਆ ਜੇ ਹਨਾ।
ਹਾਂਜੀ, ਖਰਚਾ ਕਰ, ਹਾਂਜੀ, ਉਹਦਾ ਮਤਲਬ ਵੀ ਰੀਅਲ ਹੋਵੇ ਵੀ ਉਹ ਸੌ ਕਿਲੋਮੀਟਰ ਤੋਂ ਬਾਹਰ ਆਇਆ ਜੀ।
ਠੀਕ ਹੈ।
ਹਾਂਜੀ
ਤੇ ਫੀਸ ਫਿਰ ਉਹ ਤੋਂ ਜਮਾਂ ਹੀ ਛੱਡ ਦਈਏ ਫਿਰ ਆਪਾਂ।
ਹਾਂਜੀ, ਉਹਦਾ ਛੱਡ ਦਿਆਂਗੇ।
ਠੀਕ ਹੈ, ਜਮਾਂ ਹੀ ਮਤਲਬ ਉਹਦਾ ਕੋਈ ਉਹ ਨਹੀਂ ਹੈ,
ਹਾਂਜੀ, ਕੋਈ ਨਹੀਂ। ਹਾਂਜੀ, ਆਪਾਂ ਤਾਂ ਕਹਿੰਦੇ ਉਹ ਆ ਵੀ ਚੰਗੀ ਬਰੀਡ ਦਾ, ਆਪਾਂ ਤਾਂ ਕਹਿੰਦੇ ਵੀ ਲਾਈਨ ਦੇ ਵਿੱਚ
ਮਤਲਬ ਅੱਗੇ ਬਰੀਡ ਲਾਈਨ ਇਹਦੀ ਵਧੇ ਹਨਾ, ਪੈਸਿਆਂ ਤੱਕ ਦਾ ਮਤਲਬ ਨਹੀਂ ਹੁੰਦਾ।
ਵਧੇ, ਆਪਾਂ ਤਾਂ ਇਹ ਚਾਹੁੰਦੇ ਆ ਵੀ ਇਹ ਪੈਸਿਆਂ ਤੱਕ ਦਾ ਮਤਲਬ।
ਹਾਂ, ਇਹ ਗੱਲ ਤੁਹਾਡੀ ਮੈਨੂੰ ਸਾਰਿਆਂ ਨੂੰ ਵਧੀਆ ਲੱਗੀ। ਦੇਖੋ ਵੀ ਦੋਸਤੋ ਜੇ ਕੋਈ ਮਤਲਬ ਸੌ ਕਿਲੋਮੀਟਰ ਤੋਂ ਦੂਰ ਆਉਂਦਾ ਹਨਾ, ਤੁਸੀਂ ਆਪਦਾ ਖਰਚਾ ਪਾਣੀ ਇਕੱਲਾ ਮਤਲਬ ਤੇਲ ਦਾ ਲਾਇਓ ਤੇ ਬਾਈ ਕੋਲੇ ਆਇਓ, ਤੁਹਾਨੂੰ ਮਤਲਬ ਰਹਿਣ ਸਹਿਣ ਦਾ ਵੀ ਕੋਈ ਦਿੱਕਤ ਨਹੀਂ ਹੈਗੀ ਹਨਾ। ਚੰਗੀ ਮੱਝ ਹੁੰਦੀ ਹੈ, ਕਈ ਵਾਰੀ ਪਤਾ ਨਹੀਂ ਹੁੰਦਾ ਵੀ ਯਾਰ ਆਪਾਂ ਕਿਹੜਾ ਸੀਮਨ ਵਰਤ ਗਏ ਹਨਾ। ਤੇ ਬਾਈ ਜੀ ਨਾਲ ਆਪਾਂ ਨੰਬਰ ਵੀ ਦੇਵਾਂਗੇ ਤੇ ਤੁਸੀਂ ਬਾਈ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਫੋਨ ਜ਼ਰੂਰ ਕਰਿਓ ਇੱਕ ਵਾਰ। ਬਾਕੀ ਬਾਈ ਇੱਕ ਗੱਲ ਹੋਰ ਆ ਹਨਾ, ਥੱਲੋਂ ਵੀ ਝੋਲੀ ਝੋਲੀ ਇਹਦੀ ਪੂਰੀ ਸਾਫ਼ ਆ, ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਮਤਲਬ ਆਉਣ ਵਾਲੀਆਂ ਇਹਦੀਆਂ ਕੱਟੀਆਂ ਆਉਣਗੀਆਂ ਜਿਹੜੀਆਂ ਹਨਾ, ਚੰਗੀਆਂ ਝੋਲੀਆਂ ਤਿਆਰ ਤਿਆਰ ਹੋਣਗੀਆਂ ਉਹਦੀਆਂ, ਐ ਨਹੀਂ ਹੈਗਾ ਵੀ ਕਿਸੇ ਪਾਸੇ ਵੀ ਲੇਵਾ ਤਾਂ ਚੜਾ ਜੂ ਜਾਂ ਕੋਈ ਹੋਰ ਕਰ ਜੂ ਹਨਾ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ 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 ਬਹੁਤ ਹਾਂਜੀ ਹਾਂਜੀ। ਉੱਥੇ ਹੁਣ ਵੇਖ ਲਓ ਵੀ ਮੇਲੇ ਦੇ ਵਿੱਚ ਤਾਂ ਡਾਕਟਰਾਂ ਦੀ ਚੈਕਿੰਗ ਦੇ ਨਾਲ ਹੀ ਸਾਰਾ ਕੁਝ ਹੋਣਾ ਜੀ।
ਚੈਕਿੰਗ ਦੇ ਨਾਲ ਹੀ ਮਤਲਬ ਸਾਰਾ ਮਤਲਬ ਜਮਾ ਐ ਮੈਂ ਕਹਿੰਦਾ ਵੀ ਝਾਰਨਾ ਲੱਗਿਆ ਹੋਇਆ ਹਨਾ।
ਹਾਂਜੀ, ਉਹਨਾਂ ਨੇ ਹਾਂਜੀ ਪੂਰਾ ਝਾੜਨਾ ਲਾ ਦੇਣਾ ਜੀ।
ਪੰਜਾਬ ਦੇ ਵਿੱਚ ਜੇ ਗੱਲ ਕਰੀਏ ਪੰਜਾਹ ਸੱਠ ਹੋਰ ਵੀ ਝੋਟੇ ਆਏ ਹੋਣਗੇ, ਪਰ ਇੱਕੋ ਇੱਕ ਇਹ ਝੋਟਾ ਸੀ ਦੋਸਤੋ ਜਿਹੜਾ ਪਹਿਲੇ ਨੰਬਰ ਦੇ ਉੱਤੇ ਧਨੌਲਾ ਪਸ਼ੂ ਮੰਡੀ ਦੇ ਵਿੱਚ ਜਿਹੜਾ ਮੇਲਾ ਲੱਗਦਾ ਹਨਾ, ਇੱਕ ਦੋ ਤਿੰਨ ਦਸੰਬਰ ਦਾ ਲੱਗਿਆ ਸੀ, ਉਹ ਤੋਂ ਪਹਿਲੇ ਨੰਬਰ ਦੇ ਉੱਤੇ ਆਇਆ, ਨਾ ਕਿ ਵੱਡਿਆਂ ਦੇ ਵਿੱਚੋਂ।
ਹਾਂਜੀ ਹਾਂਜੀ,
ਤੇ ਬਾਈ ਹੁਣ ਆਪਾਂ ਇਹਦੀ ਹੋਰ ਗੱਲ ਕਰੀਏ ਵੀ ਇਹਦੀ ਮਾਂ ਦਾ ਜਿਵੇਂ ਆਪਾਂ ਕਰੀਏ ਵੀ ਥਣ ਲੇਵੇ ਦੀ ਕਿੰਨੀ ਕੁ ਸਾਫ਼ ਸੀਗੀ?
ਬਹੁਤ ਸਾਫ਼ ਸੀ, ਬਹੁਤ ਜ਼ਿਆਦਾ ਸਾਫ਼ ਸੀ।
ਆਪਣੇ ਕੋਲ ਫੋਟੋਆਂ ਫਾਟਵਾਂ ਨਹੀਂ ਹੈਗੀਆਂ, ਨਹੀਂ ਆਪਾਂ ਵਿੱਚ ਲਾ ਆਉਂਦੇ ਹਨਾ।
ਫੋਟੋਆਂ ਉਦੋਂ ਹੈ ਨਹੀਂ ਸੀਗਾ ਜੀ, ਮਤਲਬ ਇਹ ਤਾਂ ਆਪਣਾ ਉਦੋਂ ਫੋਟੋ ਫੋਟੋ ਵਾਲਾ ਕਿੱਥੇ ਮਤਲਬ ਹਾਂ ਨਾ ਹੀ ਉਹਦਾ ਆਪਣੇ ਦਿਮਾਗ ਦੇ ਵਿੱਚ ਸੀਗਾ ਵੀ ਇਹ ਇੱਥੋਂ ਤੱਕ ਪਹੁੰਚਾਂਗੇ।
ਕਿੱਥੇ ਨਹੀਂ ਸੀਗਾ, ਨਹੀਂ ਹੈਗਾ ਸੀ, ਨਹੀਂ ਹੁੰਦਾ ਨਹੀਂ ਹਨਾ।
ਹਾਂਜੀ
ਨਹੀਂ ਸਹੀ ਗੱਲ ਹੈ ਤੇਰੀ। ਤੇ ਨਹੀਂ ਅਸੀਂ ਇੱਕ ਬਈ ਬਾਦਸ਼ਾਹ ਝੋਟਾ ਕਈ ਵਾਰੀ ਨਾ ਲੋਕ ਜਿਹੜੇ ਦੇਖਣ ਵਾਲੇ ਆ ਨਹੀਂ ਜਾਣਦੇ ਹੁੰਦੇ, ਤੇ ਮੈਨੂੰ ਜ਼ਰੂਰ ਉਹਦੀਆਂ ਇੱਕ ਦੋ ਫੋਟੋਆਂ ਲਾ ਆਪਾਂ ਵਿੱਚ ਲਾਵਾਂਗੇ, ਠੀਕ ਹੈ, ਜੇ ਹੋਈਆਂ ਤਾਂ ਜ਼ਰੂਰ ਲਾਇਓ।
ਹਾਂਜੀ ਹਾਂਜੀ ਜ਼ਰੂਰ। ਹਾਂਜੀ
ਤੇ ਬਾਈਆਂ ਦਾ ਆਪਾਂ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੱਥੇ ਸੱਦ ਕੇ ਆਪਾਂ ਨੂੰ ਮਤਲਬ ਮਾਣ ਵਧਾਇਆ। ਤੇ ਲਾਸਟ ਦੇ ਉੱਤੇ ਸਾਰੇ ਵੀਰਾਂ ਦਾ ਮੈਂ ਤੇ ਸਾਰੀ ਪੰਚਾਇਤ ਦਾ ਧੰਨਵਾਦ ਕਰਦਾ ਜੀ ਤੁਹਾਡਾ ਵੀ।
ਹਾਂਜੀ।
ਤੇ ਵੀਡੀਓ ਚੰਗੀ ਲੱਗੀ ਦੋਸਤੋ ਸ਼ੇਅਰ ਜ਼ਰੂਰ ਕਰਿਓ, ਜਿੰਨੇ ਵੀ ਵੀਰ ਹੈ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।